ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਉਮੀਦ ਆ ਸਾਰਿਆਂ ਦੇ ਪੰਛੀ ਸਹੀ ਹੋਣਗੇ, ਠੰਡ ਤੋਂ ਬਚਾਅ ਹੋਊਗਾ ਬਾਈ। ਮੈਂ ਕਿਹਾ ਅੱਜ ਬਾਈਆਂ ਨੂੰ ਸ਼ੌਂਕ ਕਰਾ ਦੇਣਾ। ਚਲੋ, ਇਹ ਨੇ ਆਪਣੇ ਪਰਿੰਦੇ ਬਾਈ। ਡੱਬਿਆਂ 'ਚ ਪਾਣੀ ਪਾਇਆ ਕਰੋ ਬਾਈ, ਹੁਣ ਗਰਮ ਠੰਡ ਹੋ ਗਈ।
ਜਨ ਨਾਨਕ ਤਿਨ ਬਲ ਜਾਤੀ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਵਾਸੀ। ਹਰਿ ਅੰਕ ਅਨੇਕ ਅਨੰਤਾ, ਅਨਕ ਤੇਰੇ ਵਿਆਪਕ ਕਰਹਿ ਵਾਲੇ ਪੂਜਾ ਜੀ। ਸਭ ਕਾ ਸੰਗ ਸੰਗ ਅਨੇਕਾ, ਤੇਰੇ ਅਨੇਕ ਤੇਰੇ ਅਨੇਕ। ਪੜੈ ਸਿਮਰਤ ਸਾਸਤਰ, ਗਲਤ ਦੁਆ ਕਰਮ ਕਰੰਤਾ। ਤੇਰੇ ਭਗਤ ਤੇ ਭਗਤ ਭਲੇ ਜਨ ਨਾਨਕ ਜੀ। ਜੋ ਭਾਵੈ ਭਗਵੰਤਾ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਤੁਮ ਨਗਰ ਨਾਨਕ।
ਹਫ਼ਤੇ ਬਾਅਦ ਬਈ ਸਾਰੇ ਅੱਧਾ ਅੱਧਾ ਚਮਚ ਪਾਣੀ ਦੇ ਵਿੱਚ, ਦੋ ਲੀਟਰ ਦੇ ਵਿੱਚ ਟੈਟਰਾਸਾਈਕਲਿਨ ਪਾਊਡਰ ਜ਼ਰੂਰ ਪਾਓ ਬਈ। ਹਫ਼ਤੇ ਬਾਅਦ ਪਾ ਦਿਆ ਕਰੋ, ਰਿਜ਼ਲਟ ਤੁਹਾਨੂੰ ਮਿਲ ਜੂਗਾ ਦੂਜੇ ਦਿਨ। ਬਹੁਤ ਵਧੀਆ ਚੀਜ਼ ਹੈ ਬਈ ਉਹ, ਹੋਰ ਕੁਛ ਦੇਣ ਦੀ ਲੋੜ ਨਹੀਂ, ਸਾਰੇ ਇਨਫੈਕਸ਼ਨਾਂ ਦਾ ਬਚਾਅ ਕਰਦਾ। ਖੁੱਡੇ ਸਾਫ਼ ਰੱਖੋ ਬਈ, ਉੱਪਰੋਂ ਉੱਪਰੋਂ ਮਾਂਜਾ ਮਾਰ ਦਿਆ ਕਰੋ ਝਾੜੂ, ਅਤੇ ਥੋੜ੍ਹਾ ਥੋੜ੍ਹਾ ਕੱਕਾ ਰੇਤਾ ਡੇਗ ਲਿਆ ਕਰੋ, ਮਿੱਠਾ ਸੋਖ ਜਾਂਦਾ। ਹੋਰ ਤਾਂ ਕੁਛ ਨਹੀਂ, ਸਫਾਈ ਜ਼ਰੂਰ ਰੱਖੋ ਯਾਰ, ਪਰ ਖੁੱਡਾ ਜ਼ਿਆਦਾ ਨਾ ਸਾਫ਼ ਕਰੋ, ਰਗੜ ਕੇ ਨਾ ਸਾਫ਼ ਕਰੋ ਵੀ ਜਮੀ ਸਾਫ਼ ਕਰ ਦੋਗੇ ਤੇ ਇਸ ਤਰ੍ਹਾਂ ਉੱਪਰੋਂ ਬਿੱਠਾਂ ਜੰਮੀਆਂ ਹੁਣ ਰਹਿਣ ਥੱਲੇ, ਉੱਪਰ ਉੱਪਰੋਂ ਮਾਂਜੇ ਨਾਲ ਸਾਫ਼ ਕਰ ਦਿਆ ਕਰੋ, ਨੀਚੋਂ ਖੁਰਚ ਕੇ ਨਾ ਸਾਫ਼ ਕਰਿਆ ਕਰੋ, ਕਿਉਂਕਿ ਬਈ ਸਿਆਲ ਹੈਗਾ ਹੁਣ, ਇਹਨਾਂ ਦੀ ਗਰਮਾਇਸ਼ ਰਹਿੰਦੀ ਹੈਗੀ। ਬੇਸ਼ੱਕ ਪੱਲੀ ਨਾ ਲਾਵੇ ਬੰਦਾ, ਪਰ ਬਿੱਠਾਂ ਸਹੀ ਤਰੀਕੇ ਨਾਲ ਸਾਫ਼ ਕੀਤੀਆਂ ਹੋਣ, ਜ਼ਿਆਦਾ ਨਾ ਸਾਫ਼ ਕੀਤੀਆਂ ਹੋਣ, ਕਬੂਤਰਾਂ ਨੂੰ ਕੁਛ ਨਹੀਂ ਹੁੰਦਾ। ਇਸ ਤਰ੍ਹਾਂ ਰੱਖਿਆ ਕਰੋ ਬਈ ਖੁੱਡੇ ਆਪਦੇ, ਨਾਲੇ ਕਲੀਨ, ਨਾਲੇ ਸਾਫ਼, ਨਾਲੇ ਕਬੂਤਰ ਮਸਤ। ਧੰਨਵਾਦ ਜੀ।